एक ही अक्षर, एक ही नाम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪੱਥਰ ਤਾਰੇ ਰਾਮ ਤੇਰੇ ਨਾਂ ਨੇ, ਰਾਮ ਤੇਰੇ ਨਾਂ ਨੇ।
ਪਈ ਡੁੱਬਦੇ ਪੱਥਰ ਤਾਰੇ ਰਾਮ ਤੇਰੇ ਨਾਂ ਨੇ, ਰਾਮ ਤੇਰੇ ਨਾਂ ਨੇ।
ਲੱਖਾਂ ਪਾਪੀ ਤਾਰੇ,
ਲੱਖਾਂ ਪਾਪੀ ਤਾਰੇ।
ਡੁੱਬਦੇ ਪੱਥਰ ਤਾਰੇ,
ਡੁੱਬਦੇ ਪੱਥਰ ਤਾਰੇ,
ਡੁੱਬਦੇ ਪੱਥਰ ਤਾਰੇ ਰਾਮ ਤੇਰੇ ਨਾਂ ਨੇ।
ਇਹ ਡੁੱਬਦੇ ਪੱਥਰ ਤਾਰੇ ਰਾਮ ਤੇਰੇ ਨਾਂ ਨੇ, ਰਾਮ ਤੇਰੇ ਨਾਂ ਨੇ।
ਹੋਈ ਰਾਮ ਜੀ, ਰਾਮ ਜੀ ਤੇਰੀ ਜੈ ਜੈਕਾਰ।
ਹੋਈ ਰਾਮ ਜੀ ਤੇਰੀ ਜੈ ਜੈਕਾਰ।
ਕਾਦੀਆਂ ਸ਼ਹਿਰ ਦੇ ਵਿੱਚ ਜਿਹੜਾ ਬਾਈ ਤਰੀਕ ਨੂੰ ਬੜਾ ਵ- ਵੱਡਾ ਪ੍ਰੋਗਰਾਮ ਜਿਹੜਾ ਅਯੋਧਿਆ ਵਿਖੇ ਰਾਮ ਮੰਦਿਰ ਦੀ ਜਿਹੜੀ ਆ ਉਹ ਇਨੌਗਰੇਸ਼ਨ ਹੋ ਰਹੀ, ਉਹਦੇ ਸੰਬੰਧ ਦੇ ਵਿੱਚ, ਉਹਦੀ ਖੁਸ਼ੀ ਦੇ ਵਿੱਚ ਅੱਜ ਕਾਦੀਆਂ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਆ ਔਰ ਸਾਰੇ ਹੀ ਕਾਦੀਆਂ ਸ਼ਹਿਰ ਦੇ ਜੋ ਵਸਨੀਕ ਨੇ, ਉਹਨਾਂ ਇਹਦੇ ਵਿੱਚ ਹਿੱਸਾ ਲਿਆ ਔਰ ਕਾਦੀਆਂ ਹੀ ਨਹੀਂ, ਸਾਰੇ ਦੇਸ਼ ਦੇ ਵਿੱਚ ਇੱਕ ਬੜਾ ਹੀ ਖੁਸ਼ੀ ਦਾ ਮਾਹੌਲ ਆ ਔਰ ਸਾਰੇ ਬੜੇ ਲੰਬੇ ਸਮੇਂ ਤੋਂ ਜਿਹੜਾ ਵਾ ਇਸ ਦਿਨ ਦੀ ਉਡੀਕ ਕਰ ਰਹੇ ਸੀਗੇ। ਸੋ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜਿਹੜਾ ਵਾ ਉਹ ਇਸ ਦਿਨ ਤੇ ਵਧਾਈ ਦਿੰਦਾ। ਜੈ ਸ਼੍ਰੀ ਰਾਮ।